ਇਹ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ ਇਸ ਵਕਤ ਜਦੋਂ ਸਰ ਜਿਹੜਾ ਹਾਈ ਕੋਰਟ ਵੱਲੋਂ ਜਦੋਂ ਇਹ ਫੈਸਲਾ ਆਇਆ?
ਅਸੀਂ ਇਸ ਫੈਸਲੇ ਨੂੰ ਜੀ ਆਇਆਂ ਕਹਿੰਦੇ ਹਾਂ। ਇਹਦੇ ਨਾਲ ਇਹ ਹੈਗਾ ਵੀ ਜਿੱਥੇ ਬਾਕੀ ਸਾਨੂੰ ਰਾਹਤ ਹੈ ਤੇ ਇੱਕ ਫੇਅਰ ਟ੍ਰਾਇਲ ਵੀ ਹੋਏਗਾ। ਇਸ ਜਗ੍ਹਾ ਦੇ ਉੱਤੇ ਸਾਨੂੰ ਥ੍ਰੈਟ ਬਹੁਤ ਜ਼ਿਆਦਾ ਸੀ। ਇੱਥੇ ਚੁਣਿੰਦਾ ਅਫਸਰਾਂ ਨੂੰ ਚੁਣ ਕੇ, ਪਿਕ ਐਂਡ ਚੂਜ਼ ਕਰਕੇ ਇਸ ਦੇ ਵਿੱਚ ਉਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਣਬੁੱਝ ਕੇ ਦੋਸ਼ੀ ਬਣਾਇਆ ਸੀ।
ਤੁਹਾਡੇ ਵੱਲੋਂ ਅ, ਜਿਹੜਾ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਦੇ ਵਿੱਚ ਕੀ ਹਵਾਲੇ ਦਿੱਤੇ ਗਏ ਸੀ ਜਿਸ ਨੂੰ ਜਿਹੜਾ ਮਾਨਯੋਗ ਹਾਈ ਕੋਰਟ ਨੇ ਐਕਸੈਪਟ ਕੀਤਾ?
ਜਿੰਨੇ ਵੀ ਰੈਡੀਕਲ ਆਰਗੇਨਾਈਜੇਸ਼ਨ ਹੈਗੀਆਂ, ਚਾਹੇ ਇੰਟਰਨੈਸ਼ਨਲ ਨੇ ਚਾਹੇ ਨੈਸ਼ਨਲ ਨੇ, ਸਾਰੀਆਂ ਦੀਆਂ ਸਾਰੀਆਂ ਆਰਗੇਨਾਈਜੇਸ਼ਨਾਂ ਇਸ ਗੱਲ ਦੇ ਉੱਤੇ ਸੀ। ਸਾਨੂੰ ਸਾਨੂੰ ਤੇ ਸਾਡੇ ਪਰਿਵਾਰਾਂ ਨੂੰ ਟਾਰਗੇਟ ਬਣਾ ਦਿੱਤਾ ਗਿਆ ਸਾਨੂੰ ਗਲਤ ਇੰਪਲੀਮੈਂਟ ਕਰਕੇ। ਹਰੇਕ ਨੂੰ ਸੱਚਾਈ ਨਹੀਂ ਪਤਾ ਹੈ ਵੀ ਉੱਥੇ ਸੱਚਾਈ ਕੀ ਹੈ। ਪੋਲੀਟੀਕਲ ਪਾਰਟੀਆਂ ਆਪਣੇ ਪੋਲੀਟੀਕਲ ਗੋਲ ਗੇਨ ਕਰਨ ਵਾਸਤੇ ਉੱਥੇ ਸਾਰਾ ਇਹ ਸ਼ਗੂਫਾ ਜਿਹੜਾ ਸੀ ਫੈਲਾ ਕੇ ਤੇ ਉਹਨਾਂ ਨੇ ਇਸ ਹੱਦ ਤੱਕ ਇਨਵੋਲਵ ਕਰਤਾ ਵੀ ਸਾਨੂੰ ਸਿਕਿਉਰਿਟੀ ਥ੍ਰੈਟ ਸਾਰੇ ਪੁਲਿਸ ਅਫਸਰਾਂ ਨੂੰ ਜ਼ਿਆਦਾ ਹੋ ਗਈ, ਜਿਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦੀ ਸ਼ਰਨ ਦੇ ਵਿੱਚ ਜਾਣਾ ਪਿਆ। ਉਸ ਅਪੀਲ ਦੇ ਤਹਿਤ ਹੀ ਇਹ ਜਿਹੜਾ ਮਾਨਯੋਗ ਹਾਈ ਕੋਰਟ ਨੇ ਇਹ ਸਮਝਿਆ ਹੈਗਾ ਤਾਂ ਫੈਸਲਾ ਦਿੱਤਾ ਵੀ ਵਾਕਈ ਉੱਥੇ ਥ੍ਰੈਟ ਹੈ।
The seven News India ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਸਭ ਤੋਂ ਵੱਡੀ ਖਬਰ ਚਰਨਜੀਤ ਸਿੰਘ ਸ਼ਰਮਾ, ਜੋ ਕਿ ਫਰੀਦਕੋਟ ਗੋਲੀਕਾਂਡ ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਮੌਜੂਦ ਸਨ, ਉਹਨਾਂ ਨੂੰ ਲੈ ਕੇ ਸ- ਅ, ਇੱਕ ਵੱਡਾ ਫੈਸਲਾ ਆਇਆ ਹੈ, ਜਿਸ ਦੇ ਵਿੱਚ ਜਿਹੜਾ ਹੈ ਚਰਨਜੀਤ ਸਿੰਘ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਜਿਹੜਾ ਹੈ ਫਰੀਦਕੋਟ ਤੋਂ ਕੇਸ ਤਬਾਦਲਾ ਕਰਕੇ ਕਿਸੇ ਹੋਰ ਜਗ੍ਹਾ ਲਗਾਉਣ ਦੀ ਅਪੀਲ ਮਾਨਯੋਗ ਹਾਈ ਕੋਰਟ ਦੇ ਵਿੱਚ ਕੀਤੀ ਸੀ, ਜਿਸ ਨੂੰ ਲੈ ਕੇ ਜਿਹੜਾ ਹੈ ਇੱਕ ਵੱਡੀ ਅ, ਜਿਹੜੀ ਹੈ ਅਪਡੇਟ ਆਈ ਹੈ, ਜਿਸ ਦੇ ਵਿੱਚ ਚਰਨਜੀਤ ਨੂੰ ਰਾਹਤ ਦਿੰਦੇ ਹੋਏ ਜਿਹੜਾ ਮਾਨਯੋਗ ਹਾਈ ਕੋਰਟ ਨੇ ਉਹਨਾਂ ਦਾ ਕੇਸ ਜਿਹੜਾ ਹੈ ਚੰਡੀਗੜ੍ਹ ਸ਼ਿਫਟ ਕਰਨ ਦਾ ਫੈਸਲਾ ਲਿਆ ਹੈ। ਜਿਸ ਤੋਂ ਬਾਅਦ ਜਿਹੜਾ ਹੈ ਚਰਨਜੀਤ ਦਾ ਕੀ ਰਿਐਕਸ਼ਨ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਦਾਰ ਅ, ਚਰਨਜੀਤ ਸਿੰਘ ਜੀ, ਅ, ਕਿਸ ਤਰ੍ਹਾਂ ਦਾ ਰਿਐਕਸ਼ਨ ਹੈ ਇਸ ਵਕਤ ਜਦੋਂ ਸਰ ਜਿਹੜਾ ਹਾਈ ਕੋਰਟ ਵੱਲੋਂ ਜਦੋਂ ਇਹ ਫੈਸਲਾ ਆਇਆ, ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ ਜੀ, ਇਸ ਨੇ ਬੜਾ ਰਾਹਤ ਭਰਿਆ ਹੀ ਫੈਸਲਾ ਹੈਗਾ। ਇਹਦੇ 'ਚ ਇਹ ਹੈਗਾ ਵੀ ਹੁਣ ਪ੍ਰੈਸ਼ਰ ਨਹੀਂ ਹੈ ਕੋਈ ਦਿਮਾਗ ਦੇ ਉੱਤੇ ਕਿਸੇ ਦੇ ਉੱਤੇ, ਅਤੇ ਅਸੀਂ ਫ- ਜਾ ਕੇ ਟ੍ਰਾਇਲ ਨੂੰ ਅਸੀਂ ਫੇਸ ਕਰ ਸਕਦੇ ਹਾਂ, ਫੇਅਰ ਟ੍ਰਾਇਲ ਹੋਏਗੀ ਉੱਥੇ, ਅਤੇ ਅਸੀਂ ਇਸ ਫੈਸਲੇ ਨੂੰ ਜੀ ਆਇਆਂ ਕਹਿੰਦੇ ਹਾਂ। ਅਤੇ ਇਸ ਦੇ ਨਾਲ ਇਹ ਹੈਗਾ ਵੀ ਜਿੱਥੇ ਬਾਕੀ ਸਾਨੂੰ ਰਾਹਤ ਹੈ ਅਤੇ ਇੱਕ ਫੇਅਰ ਟ੍ਰਾਇਲ ਵੀ ਹੋਏਗਾ ਉੱਥੇ ਹਰ ਹਾਲਤ ਦੇ ਵਿੱਚ, ਕਿਉਂਕਿ ਇਸ ਜਗ੍ਹਾ ਦੇ ਉੱਤੇ ਸਾਨੂੰ ਥ੍ਰੈਟ ਬਹੁਤ ਜ਼ਿਆਦਾ ਸੀ। ਇੱਥੇ ਚੁਣਿੰਦਾ ਅਫਸਰਾਂ ਨੂੰ ਚੁਣ ਕੇ, ਪਿਕ ਐਂਡ ਚੂਜ਼ ਕਰਕੇ ਇਸ ਦੇ ਵਿੱਚ ਉਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਣਬੁੱਝ ਕੇ ਦੋਸ਼ੀ ਬਣਾਇਆ ਸੀ।
ਸਰ, ਸਭ ਤੋਂ ਵੱਡੀ ਗੱਲ ਹੈ, ਕਿਸ ਤਰ੍ਹਾਂ ਦਾ ਥ੍ਰੈਟ ਸੀਗਾ? ਕਿਉਂਕਿ ਤੁਹਾਡੇ ਵੱਲੋਂ ਅ, ਜਿਹੜਾ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਦੇ ਵਿੱਚ ਕੀ ਹਵਾਲੇ ਦਿੱਤੇ ਗਏ ਸੀ ਜਿਸ ਨੂੰ ਜਿਹੜਾ ਮਾਨਯੋਗ ਹਾਈ ਕੋਰਟ ਨੇ ਐਕਸੈਪਟ ਕੀਤਾ?
ਜਿੰਨੇ ਵੀ ਰੈਡੀਕਲ ਆਰਗੇਨਾਈਜੇਸ਼ਨ ਹੈਗੀਆਂ, ਚਾਹੇ ਇੰਟਰਨੈਸ਼ਨਲ ਨੇ ਚਾਹੇ ਨੈਸ਼ਨਲ ਨੇ, ਸਾਰੀਆਂ ਦੀਆਂ ਸਾਰੀਆਂ ਆਰਗੇਨਾਈਜੇਸ਼ਨਾਂ ਇਸ ਗੱਲ ਦੇ ਉੱਤੇ ਸੀ। ਸਾਨੂੰ ਸਾਨੂੰ ਅਤੇ ਸਾਡੇ ਪਰਿਵਾਰਾਂ ਨੂੰ ਟਾਰਗੇਟ ਬਣਾ ਦਿੱਤਾ ਗਿਆ। ਸਾਨੂੰ ਗਲਤ ਇੰਪਲੀਮੈਂਟ ਕਰਕੇ ਇੰਪਲੀਕੇਟ ਕਰਕੇ ਸਾਨੂੰ ਉਹਨਾਂ ਨੇ ਟਾਰਗੇਟ ਬਣਾਇਆ ਸਾਨੂੰ, ਅਤੇ ਉਹ ਟਾਰਗੇਟ ਅਸੀਂ ਬਣ ਗਿਆ, ਸਾਡਾ ਪਰਿਵਾਰ ਬਣ ਗਿਆ, ਸਿਕਿਉਰਿਟੀ ਥਰੈਟ ਹੋ ਗਿਆ। ਹਰੇਕ ਨੂੰ ਸੱਚਾਈ ਨਹੀਂ ਪਤਾ ਹੈ ਵੀ ਉੱਥੇ ਸੱਚਾਈ ਕੀ ਹੈ। ਪੋਲੀਟੀਕਲ ਪਾਰਟੀਆਂ ਆਪਣੇ ਪੋਲੀਟੀਕਲ ਗੋਲ ਗੇਨ ਕਰਨ ਵਾਸਤੇ ਉੱਥੇ ਸਾਰਾ ਇਹ ਸ਼ਗੂਫਾ ਜਿਹੜਾ ਸੀ ਫੈਲਾ ਕੇ ਅਤੇ ਉਹਨਾਂ ਨੇ ਇਸ ਹੱਦ ਤੱਕ ਇਨਵੋਲਵ ਕਰਤਾ ਵੀ ਸਾਨੂੰ ਸਿਕਿਉਰਿਟੀ ਥਰੈਟ ਸਾਰੇ ਪੁਲਿਸ ਅਫਸਰਾਂ ਨੂੰ ਜ਼ਿਆਦਾ ਹੋ ਗਈ, ਜਿਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦੀ ਸ਼ਰਨ ਦੇ ਵਿੱਚ ਜਾਣਾ ਪਿਆ, ਉੱਥੇ ਅਪੀਲ ਕਰਨੀ ਪਈ। ਉਸ ਅਪੀਲ ਦੇ ਤਹਿਤ ਹੀ ਇਹ ਜਿਹੜਾ ਸਾਡੇ ਜਿਹੜਾ ਹੱਕ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਸਮਝਿਆ ਹੈਗਾ ਤਾਂ ਫੈਸਲਾ ਦਿੱਤਾ ਵੀ ਵਾਕਈ ਉੱਥੇ ਥਰੈਟ ਹੈ।
ਸਰ, ਮੰਨਦੇ ਹੋ ਕਿ ਅ, ਸਮੇਂ ਦੀਆਂ ਸਰਕਾਰਾਂ ਨੇ ਸਿਰਫ ਰਾਜਨੀਤੀ ਕਰਨ ਵਾਸਤੇ ਹੀ ਜਿਹੜਾ ਹੈ ਬਹੁਤ ਸਾਰੇ ਪੁਲਿਸ ਕਰਮਚਾਰੀ ਸੀ ਉਹਨਾਂ ਨੂੰ ਦੋਸ਼ੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਉਹਨਾਂ ਦਾ ਕਿਸੇ ਪ੍ਰਕਾਰ ਦਾ ਦੋਸ਼ ਨਹੀਂ ਸੀਗਾ ਤੇ ਫਿਰ ਵੀ ਉਹਨਾਂ ਨੂੰ ਦੋਸ਼ੀ ਠਹਿਰਾ ਠਹਿਰਾਇਆ ਗਿਆ?
ਦੇਖੋ, ਗੱਲ ਹੈਗੀ ਇਹ ਇਹ ਹਰ ਇੱਕ ਨੂੰ ਪਤਾ ਹੈ, ਈਵਨ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਪਤਾ ਹੈ। ਪੰਤਾਲੀ ਬੰਦੇ ਸਾਡੇ ਉੱਥੇ, ਫੋਰਟੀ ਫਾਈਵ, ਪੰਤਾਲੀ ਦੇ ਕਰੀਬ ਬੰਦੇ ਸਾਡੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਚਾਰ ਜਿਹੜੇ ਨੇ ਉਹ ਸੀਰੀਅਸ ਨੇ, ਪਰਮਾਨੈਂਟ ਡਿਸੇਬਲਡ ਹੋ ਗਏ। ਸਿੱਟ ਜਿੰਨੀਆਂ ਵੀ ਬਣੀਆਂ ਨੇ, ਕਦੇ ਉਹਨਾਂ ਨੇ ਉਹਨਾਂ ਦੇ ਬਾਰੇ, ਕੋਟਕਪੂਰੇ ਦੇ ਬੰਦਿਆਂ ਬਾਰੇ ਕਦੇ ਲਿਆਂਦਾ ਹੀ ਨਹੀਂ ਆਪਣੇ ਤਫਤੀਸ਼ ਦੇ ਵਿੱਚ ਵੀ ਇਹ ਵੀ ਕੋਈ ਇਹਨਾਂ ਦੇ ਇਹਨਾਂ ਦੇ ਸੱਟਾਂ ਕਿਹਨਾਂ ਨੇ ਮਾਰੀਆਂ, ਇਹ ਗੁਨਾਹਗਾਰ ਕੌਣ ਨੇ ਇਹਨਾਂ ਨੂੰ ਸੱਟਾਂ ਮਾਰਨ ਵਾਲੇ। ਕਦੇ ਵੀ ਪੁਲਿਸ ਜਾਂ ਕੋਈ ਅਫਸਰ ਜਾਂ ਉਹ ਨਹੀਂ ਚਾਹੁੰਦਾ ਵੀ ਮੇਰੇ ਏਰੀਏ ਦੇ ਵਿੱਚ ਬਦਅਮਨੀ ਹੋਵੇ ਜਾਂ ਮੇਰੇ ਏਰੀਏ ਦੇ ਹਾਲਾਤ ਬਦਲਣ। ਹਾਲਾਤ ਜਿਹੜੇ ਸੀਗੇ ਜੇ ਖਰਾਬ ਕੀਤੇ ਗਏ ਆ, ਉਹਦੇ ਉਸ ਵਕਤ ਦੇ ਪੋਲੀਟੀਕਲ ਲੀਡਰ ਜਾਂ ਉਸ ਵਕਤ ਦੇ ਜਿਹੜੇ ਉਹ ਸੀਗੇ ਧਾਰਮਿਕ ਲੀਡਰ, ਜਿਹੜੇ ਉਸ ਜਲਸੇ ਨੂੰ ਜਾਂ ਉਸ ਮੌਬ ਨੂੰ ਗਾਈਡ ਕਰ ਰਹੇ ਸੀ ਅਤੇ ਉੱਥੇ ਸੀ। ਅਸੀਂ ਤਾਂ ਸਿਰਫ ਉੱਥੇ ਪੈਰੀਂ ਹੱਥ ਲਾਉਣ ਗਏ ਸੀ, ਅਸੀਂ ਤਾਂ ਮਨਾਉਣ ਗਏ ਸੀ ਵੀ ਇਸ ਨੂੰ ਐਮੀਕੇਬਲੀ ਬੈਠ ਕੇ ਆਪਾਂ ਡਿਸਕਸ ਕਰ ਲਈਏ, ਇਹ ਇਸ ਨੂੰ ਖਤਮ ਕਰੀਏ ਤਾਂ ਕਿ ਪੁਲਿਸ ਇਸ ਪਾਸੇ ਲੱਗ ਸਕੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਗੁਆਚੇ ਆ ਉਹਨਾਂ ਨੂੰ ਆਪਾਂ ਲੱਭੀਏ, ਜਿਹੜੇ ਬੇਅਦਬੀ ਹੋਈ ਆ ਉਹਨਾਂ ਨੂੰ ਲੱਭੀਏ। ਪਰ ਇਸ ਦੇ ਬਾਵਜੂਦ ਉਹ ਇਸ ਗੱਲ 'ਤੇ ਉਤਾਰੂ ਸੀਗੇ ਵੀ ਉਹ ਨਹੀਂ ਚਾਹੁੰਦੇ ਸੀ ਵੀ ਅਮਨ ਅਮਾਨ ਤਰੀਕੇ ਨਾਲ ਇਹ ਖਤਮ ਹੋਵੇ। ਪੰਜਾਬ ਦੇ ਹਾਲਾਤ ਨੂੰ, ਪੰਜਾਬ ਦੇ ਜਿਹੜੇ ਲੋਕਾਂ ਨੂੰ ਡਰ ਦੀ ਭਾਵਨਾ ਪੈਦਾ ਕਰਨ ਵਾਸਤੇ ਸਾਰਾ ਕੁਛ ਕੀਤਾ ਗਿਆ ਸੀ।
ਕਿਹਾ ਜਾ ਸਕਦਾ ਕਿ ਇੱਕ ਰਾਜਨੀਤਿਕ ਸ਼ਾਸਨ?
ਹੰਡਰਡ ਵਨ ਪਰਸੈਂਟ ਜੀ। ਇਹ ਉਹਨਾਂ ਪੋਲੀਟੀਕਲ ਲੀਡਰ ਜਿਹੜੇ ਆ, ਜਿਹੜੇ ਧਾਰਮਿਕ ਲੀਡਰ ਉੱਥੇ ਬੈਠੇ ਸੀਗੇ, ਉਹਨਾਂ ਦੇ ਇਹ ਸਾਰਾ ਕੰਮ ਹੈ।
ਸਿਰਸੇ ਵਾਲੇ ਦਾ ਹੱਥ ਲੱਗਦਾ ਇਹਦੇ ਵਿੱਚ, ਕਿਉਂਕਿ ਇਹ ਸਿਰਸਾ
ਮੇਰਾ ਇਹਦੇ ਨਾਲ ਕੋਈ ਕੰਸਰਨ ਨਹੀਂ ਹੈ।
ਸਰ, ਅੱਜ ਦੀ ਰਾਹਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਜਦੋਂ ਇਹ ਰਾਹਤ ਭਰੀ ਖਬਰ ਤੁਹਾਡੇ ਤੱਕ ਪਹੁੰਚੀ ਹੈ ਤੇ ਇਸ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ?
ਮੈਂ ਬਹੁਤ ਅੱਛਾ ਮਹਿਸੂਸ ਕਰਦਾ ਹਾਂ। ਡਿਟੇਲ ਆਰਡਰ ਹਲੇ ਆਉਣੇ ਬਾਕੀ ਨੇਗੇ ਮਾਨਯੋਗ ਹਾਈ ਕੋਰਟ ਵੱਲੋਂ, ਪਰ ਜੋ ਵੀ ਹੈ, ਜੋ ਵੀ ਆਏਗਾ ਬਹੁਤ ਅੱਛਾ ਆਏਗਾ ਅਤੇ ਸਾਨੂੰ ਸਿਰ ਮੱਥੇ ਪ੍ਰਵਾਨ ਹੈ ਜੀ।
ਅ, ਬਿਲਕੁਲ, ਇਹ ਸਨ ਚਰਨਜੀਤ ਸਿੰਘ ਸ਼ਰਮਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਵੀ ਆਰਡਰ ਆਏ ਨੇ ਉਹ ਉਹਨਾਂ ਦੇ ਲਈ ਬਹੁਤ ਵੱਡੇ ਰਾਹਤ ਦੇ ਲਈ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਕਾਰ ਹੈ ਜਾਂ ਜੋ ਵੀ ਪ੍ਰਸ਼ਾਸਨਿਕ ਜਿਹੜਾ ਹੈ ਅਮਲੇ ਨੂੰ ਉਹ ਪੂਰਾ ਪੂਰਾ ਸਾਥ ਦੇਣਗੇ ਤਾਂ ਜੋ ਫੇਅਰ ਤਰੀਕੇ ਨਾਲ ਜਿਹੜਾ ਹੈ ਜਾਂਚ ਹੋ ਸਕੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ ਸੈਵਨ ਨਿਊਜ਼ ਇੰਡੀਆ, ਹੁਸ਼ਿਆਰਪੁਰ।